'ਚ ਫਿਰ ਵੱਜਣਗੇ ਵਾਜੇ ਤੇ ਸ਼ਹਿਨਾਈਆਂ। ਇੱਕ ਹੋਰ ਐਮਐਲਏ ਕਰਵਾਉਣ ਜਾ ਰਹੇ ਨੇ ਵਿਆਹ। ਕਰਵਾ ਚੌਥ ਤੋਂ ਪਹਿਲਾਂ ਵਿਧਾਇਕ Narinder Kaur Bharaj ਲੈਣਗੇ ਲਾਵਾਂ। ਹੱਥਾਂ ਤੇ ਸਜਾਉਣਗੇ ਸ਼ਗਨਾਂ ਦੀ ਮਹਿੰਦੀ ਤੇ ਲਾਲ ਚੂੜਾ। ਕਿਹਦੇ ਨਾਂ ਦਾ ਵਰਤ ਰੱਖੇਗੀ ਐਮਐਲਏ ਨਰਿੰਦਰ ਭਰਾਜ? ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਮਐਲਏ Narinder Kaur Bharaj ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। Sangrur ਤੋਂ ਵਿਧਾਇਕ ਨੇ ਐਮਐਲਏ Narinder Kaur Bharaj, ਜੋ ਕਿ ਵਿਆਹ ਕਰਵਾਉਣ ਜਾ ਰਹੇ ਨੇ ਤੇ Patiala ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਲਾਵਾਂ ਫੇਰੇ ਲੈਣਗੇ। ਅਠਾਈ ਸਾਲਾਂ ਦੇ Narinder Kaur Bharaj ਉਨੱਤੀ ਸਾਲਾਂ ਦੇ Patiala ਦੇ ਨੌਜਵਾਨ ਦੇ ਨਾਲ ਵਿਆਹ ਰਚਾਉਣਗੇ ਅਤੇ ਉਹਨਾਂ ਦਾ ਜੀਵਨ ਸਾਥੀ ਮਨਦੀਪ ਸਿੰਘ ਵੀ ਉਹਨਾਂ ਦੀ ਤਰ੍ਹਾਂ ਹੀ ਇੱਕ ਆਮ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਅੱਜਕੱਲ੍ਹ ਉਹ Patiala ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦੇ ਨਾਲ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਲਾਵਾਂ ਲੈਣਗੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਤੋਂ ਪਹਿਲਾਂ ਐਮਐਲਏ Narinder Kaur Bharaj ਅਤੇ ਉਹਨਾਂ ਦੇ ਜੀਵਨ ਸਾਥੀ ਮਨਦੀਪ ਸਿੰਘ ਦੇ ਪਰਿਵਾਰ ਆਪਸ ਦੇ ਵਿੱਚ ਚੰਗੇ ਸੰਬੰਧ ਰੱਖਦੇ ਹਨ ਤੇ ਇਹ ਵੀ ਦੱਸ ਦਈਏ ਕਿ ਦੋਵੇਂ ਪਰਿਵਾਰਾਂ ਦੇ ਕੁਝ ਖਾਸ ਰਿਸ਼ਤੇਦਾਰ ਹੀ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਤੇ ਵਿਆਹ ਸਾਦੇ ਢੰਗ ਨਾਲ ਰਚਾਇਆ ਜਾਵੇਗਾ। ਇੱਥੇ ਹੀ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ Bhagwant Mann ਵੀ ਇਸ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਉਹਨਾਂ ਦੇ ਨਾਲ ਕਈ ਮੰਤਰੀ ਅਤੇ ਵਿਧਾਇਕ ਵੀ ਵਿਆਹ ਸਮਾਗਮ ਦੇ ਵਿੱਚ ਪਹੁੰਚ ਸਕਦੇ ਨੇ। ਐਮਐਲਏ Narinder Kaur Bharaj ਦੇ ਘਰ ਸ਼ਗਨਾਂ ਦਾ ਵਿਹੜਾ ਸੱਜ ਚੁੱਕਾ ਹੈ ਅਤੇ ਉਹਨਾਂ ਦੇ ਘਰ ਵਿਆਹ ਦੀਆਂ ਰਸਮਾਂ ਵੀ ਸ਼ੁਰੂ ਹੋ ਚੁੱਕੀਆਂ ਨੇ। ਕੱਲ ਵਿਆਹ ਸਮਾਗਮ ਦੇ ਵਿੱਚ ਕਈ ਰਿਸ਼ਤੇਦਾਰ ਅਤੇ ਉਹਨਾਂ ਦੇ ਕਈ ਵਿਧਾਇਕ ਅਤੇ ਮੰਤਰੀ ਪਹੁੰਚਣਗੇ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹਨਾਂ ਦੇ ਜੀਵਨ ਸਾਥੀ ਮਨਦੀਪ ਸਿੰਘ ਦਾ ਕੋਈ ਸਿਆਸੀ ਪਿਛੋਕੜ ਨਹੀਂ ਆ ਤੇ ਉਹ ਆਮ ਕਿਸਾਨ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਨਾ ਹੀ ਉਹ ਸਿਆਸਤ ਦੇ ਵਿੱਚ ਸਰਗਰਮ ਨੇ ਤੇ ਮਾਤਾ ਪਿਤਾ ਦੀ ਪਸੰਦ ਦੇ ਅਨੁਸਾਰ ਹੀ ਐਮਐਲਏ Narinder Kaur Bharaj ਵਿਆਹ ਰਚਾਉਣਗੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਅਤੇ ਵਿਧਾਇਕਾਂ ਦੇ ਵੱਲੋਂ ਵਿਆਹ ਰਚਾਏ ਜਾ ਰਹੇ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ Bhagwant Mann ਨੇ ਖੁਦ ਡਾਕਟਰ ਗੁਰਪ੍ਰੀਤ ਕੌਰ ਦੇ ਨਾਲ ਲਾਵਾਂ ਲਈਆਂ ਸਨ। ਇਸ ਤੋਂ ਬਾਅਦ ਹੁਣ ਐਮਐਲਏ Narinder Kaur Bharaj ਵਿਆਹ ਦੇ ਬੰਧਨ ਦੇ ਵਿੱਚ ਬੱਝਣ ਜਾ ਰਹੇ ਨੇ ਅਤੇ ਮਨਦੀਪ ਸਿੰਘ ਦੇ ਨਾਲ ਲਾਵਾਂ ਲੈਣ ਜਾ ਰਹੇ ਨੇ। ਕੱਲ Patiala ਦੇ ਵਿੱਚ ਉਹਨਾਂ ਦਾ ਵਿਆਹ ਸਮਾਗਮ ਹੋਵੇਗਾ ਅਤੇ ਸਾਦੇ ਢੰਗ ਨਾਲ ਇਹ ਵਿਆਹ ਕਰਵਾਇਆ ਜਾਵੇਗਾ। Bureau report, the T V N R I.